ਆ ਜਿਹੜਾ ਮੋਟਰਸਾਈਕਲ ਦੇਖ ਰਹੇ ਹੋ ਨਾ ਤੁਸੀਂ, ਇਹ ਮੋਟਰਸਾਈਕਲ ਫੋਰਚੂਨਰ ਗੱਡੀ ਦੇ ਮੁੱਲ ਦਾ ਵਾ। 55 ਲੱਖ ਰੁਪਈਆ ਇਸ ਮੋਟਰਸਾਈਕਲ ਦੀ ਕੀਮਤ ਆ। ਤੁਸੀਂ ਕਹੋਗੇ ਬਈ ਝੂਠ ਮਾਰ ਰਿਹਾ ਜਾਂ ਕਿਵੇਂ ਕਰ ਰਿਹਾ, ਪਰ ਇਹ ਮੋਟਰਸਾਈਕਲ ਹੋਂਡਾ ਦਾ ਗੋਲਡ ਵਿੰਗ ਆ, ਜਿਹਦੀ ਕੀਮਤ 55 ਲੱਖ ਰੁਪਈਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਪਹਿਲਾਂ ਤਾਂ ਆਪਾਂ ਦਰਸ਼ਕਾਂ ਨੂੰ ਕਲੀਅਰ ਕਰ ਦਈਏ ਵੀ ਸੱਚੀ 55 ਲੱਖ ਦਾ ਇਹ?
ਹਾਂਜੀ, ਅੱਜ ਪਿਛਲੇ ਮਹੀਨੇ ਹੀ, ਮਤਲਬ ਇਹ ਇੰਡੀਆ ਦੇ ਵਿੱਚ 5 ਮੋਟਰਸਾਈਕਲ ਹੀ ਆਉਂਦੇ ਆ ਸਾਲ 'ਚ, ਤੇ ਪਿਛਲੇ ਮਹੀਨੇ ਹੀ ਇਹ 2 ਕੁ ਮਹੀਨੇ ਪਹਿਲਾਂ ਬੰਬੇ ਦੇ ਵਿੱਚ ਬਿੱਲ ਹੋਇਆ ਲਾਸਟ ਬਾਈਕ, ਤੇ ਉਹਨਾਂ ਨੂੰ 55 on road without any kind of accessory 55 ਦਾ ਉਹਨਾਂ ਨੂੰ ਪਿਆ।
ਜੀ ਆਜੋ, ਇੱਧਰ ਆਜੋ ਜੀ। ਜੀ। ਹੂੰ ਹੂੰ ਤੇ ਜੇ ਐਕਸੈਸਰੀ ਲਵਾਉਣੀ ਹੋਵੇ ਫਿਰ ਕਿੰਨੇ ਚ ਪੈ?
4 ਕੁ ਲੱਖ ਦੀ ਅਸੈਸਰੀ ਤਾਂ ਲੋਕ ਉੱਥੋਂ ਲਾ ਕੇ ਹੀ ਨਿਕਲਦੇ ਆ, ਤੇ ਜੇ ਜ਼ਿਆਦਾ ਲਾਉਣੀ ਹੋਵੇ ਤਾਂ 10 ਕੁ ਲੱਖ ਦੀ ਅਸੈਸਰੀ ਇਹਦੇ ਤੇ ਸਹਿਜੇ ਲੱਗ ਜਾਂਦੀ ਹੈ।
ਜੀ। 10 ਕੁ ਲੱਖ ਦੀ ਲੱਗ ਜਾਂਦੀ, ਕਹਿ ਦਈਏ ਵੀ 65-65 ਲੱਖ ਦੇ ਵਿੱਚ ਪੈ ਜਾਂਦਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਬਈ ਅੰਕਲ ਜੀ ਦੱਸ ਰਹੇ ਸੀਗੇ ਸਾਨੂੰ ਵੀ ਇਹ ਰੋਡ ਜਾਮਰ ਆ, ਕਹਿ ਦਈਏ ਟ੍ਰੈਫਿਕ ਜਾਮਰ ਆ ਨਾ ਜੀ, ਜਿੱਥੇ ਖੜ ਜਾਂਦਾ ਉੱਥੇ ਟ੍ਰੈਫਿਕ ਲੱਗ ਜਾਂਦਾ।
ਹਾਂਜੀ
ਬਈ ਆਪਾਂ ਕਹਿ ਦਿੰਦੇ ਆ, ਹੁਣ ਤੁਹਾਨੂੰ ਇਹ ਵੀ ਕਈ ਲੋਕ ਸਵਾਲ ਕਰਦੇ ਹੋਣਗੇ ਵੀ ਫੋਰਚੂਨਰ ਗੱਡੀ ਦੇ ਮੁੱਲ ਦਾ ਵੀ ਫੋਰਚੂਨਰ ਕਾਹਤੋਂ ਨਹੀਂ ਲਈ, ਵੀ ਹੋਰ ਗੱਡੀ ਕਾਹਤੋਂ ਨਹੀਂ ਲਈ ਨਾ, ਵੀ ਜੇ ਸਕੋਰਪੀਓ ਗੱਡੀ ਦੀ ਗੱਲ ਕਰੀਏ ਉਹ ਵੀ ਤਿੰਨ ਆ ਜਾਣਗੀਆਂ ਇਹਦੇ ਮੁੱਲ 'ਚ, ਉਹਦਾ ਕੀ ਕਾਰਨ ਹੈ ਜੀ?
ਹਾਂਜੀ ਹਾਂਜੀ। ਉਹ ਬਸ ਉਹ ਐਵੇਂ ਨਾ ਹੀ, ਉਹ ਜਿਹੜੀ ਦੇਖੋ ਬੀਇੰਗ ਯੂਨੀਕ ਇੱਕ ਇਨਸਾਨੀ ਫਿਤਰਤ ਹੁੰਦੀ ਹੈ ਵੀ ਅਲੱਗ ਚੀਜ਼ ਹੋਵੇ, ਹਨਾ।
ਜੀ ਜੀ।
ਤੇ ਗੁਰੂ ਸਾਹਿਬ ਨੇ ਸਿੰਘਾਂ ਨੂੰ ਜਿਹੜੇ ਹੈਗੇ ਲੋਹੇ ਦੇ ਘੋੜੇ ਬਖਸ਼ੇ ਆ, ਤੇ ਕਾਰਾਂ ਉਹ ਚੀਜ਼ ਨਹੀਂ ਬਣਦੀਆਂ ਜਿਹੜਾ ਇਹ ਬਣਦਾ।
ਜੀ।
ਜਿਹੜੀ ਕਾਰ ਜਿਹੜੀ ਹੈਗੀ ਹੈ, ਹਾਂ, ਕਾਰ ਇੱਕ ਯੂਟਿਲਿਟੀ ਵਾਲੀ ਚੀਜ਼ ਹੈ, ਤੁਹਾਨੂੰ ਕੰਮ ਵਾਸਤੇ ਚਾਹੀਦੀ ਹੈ, ਤੁਹਾਨੂੰ ਪਰਿਵਾਰ ਵਾਸਤੇ ਚਾਹੀਦੀ ਹੈ।
ਕਾਰਾਂ ਇੱਕ ਆਮ ਚੀਜ਼ ਕਹਿ ਲਈਏ ਨਾ, ਫੋਰਚੂਨਰ ਸਕੋਰਪੀਓ ਇੱਕ ਆਮ ਚੀਜ਼ ਜੀ।
ਇਹ ਇੱਕ ਫਨ ਵਾਲੀ ਚੀਜ਼ ਹੈ, ਤੁਹਾਨੂੰ ਆਪਦੀ ਰੂਹ ਦੀ ਖੁਰਾਕ ਹੈ ਇਹ, ਨਾ ਕਿ ਸਰੀਰ ਦੀ।
ਸ਼ੌਂਕ ਆ। ਵਾਹ। ਹੁਣ ਮੈਨੂੰ ਕੁਛ ਕਿਤੇ ਹੈਰਾਨ ਕਰਨ ਵਾਲੇ ਫੀਚਰ ਦੱਸੋਗੇ ਵੀ ਜਿਹੜੇ ਕਿਸੇ ਗੱਡੀ ਦੇ ਵਿੱਚ ਵੀ ਕਹਿ ਲਈਏ ਵੀ ਹਰੇਕ ਗੱਡੀ ਦੇ ਵਿੱਚ ਕੁਝ ਅਲੱਗ ਹੁੰਦੇ ਆ, ਵੀ ਸਾਰੀਆਂ ਗੱਡੀਆਂ ਨੂੰ ਮਿਲਾ ਕੇ ਇਹਦੇ ਵਿੱਚ ਪਾਏ ਹੋਏ ਆ, ਵੀ ਜਿਹੜਾ ਫੀਚਰ ਕਹਿ ਦੋ ਹੈਗਾ ਇਹਦੇ 'ਚ?
ਹਾਂਜੀ, ਇੱਕ ਤਾਂ ਇਹਦੀ ਸਸਪੈਂਸ਼ਨ ਪ੍ਰੋਗਰਾਮੇਬਲ ਹੈ।
ਓਕੇ।
ਤੁਸੀਂ ਇਕੱਲੇ ਬੈਠਦੇ ਹੋ, ਨਾਲ ਤੁਸੀਂ ਲੋਡ ਲੈ ਕੇ ਬੈਠਦੇ ਹੋ, ਤੁਸੀਂ ਦੋ ਜਣੇ ਬੈਠਦੇ ਹੋ, ਤੇ ਤੁਸੀਂ ਦੋ ਜਣੇ ਪਲੱਸ ਲੋਡ ਚਲਾਉਂਦੇ ਆ ਇਹਨੂੰ, ਤਾਂ ਇਹਦੀ ਸਸਪੈਂਸ਼ਨ ਨੂੰ ਤੁਸੀਂ ਪ੍ਰੋਗਰਾਮ ਕਰ ਸਕਦੇ ਆ।
ਜੀ। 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 ਜੀ।
ਉਸੇ ਹਿਸਾਬ ਨਾਲ ਇਹਦੀ ਸਸਪੈਂਸ਼ਨ ਹੈ ਜਿਹੜੀ ਸੌਫਟ ਤੇ ਹਾਰਡ ਹੋਊਗੀ, ਜਿਹੜੀ ਨਾਰਮਲ ਗੱਡੀਆਂ 'ਚ ਨਹੀਂ ਹੁੰਦੀ।
ਓਕੇ, ਵਾਹ ਜੀ ਵਾਹ।
ਹਾਂ, ਦੂਜਾ ਜਿਹੜਾ ਹੈਗਾ ਇਹਦੀ ਜਿਹੜੀ ਪਿਕਅਪ ਹੈ, ਉਹ ਇਹਦੇ 4 ਮੋਡ ਹੈ।
ਜੀ। ਜੀ।
ਰੇਨ ਦੇ ਵਿੱਚ ਚਲਾਉਣਾ ਸਕਿੱਡ ਨਹੀਂ ਕਰੂਗਾ, ਇਕੋਨੋਮੀ ਮੋਡ 'ਚ ਚਲਾਉਣਾ ਤੇਲ ਘੱਟ ਖਾਊਗਾ।
ਓਕੇ। ਜੀ।
ਜੇ ਤੁਸੀਂ ਇਹਨੂੰ ਕਰੂਜ਼ ਮੋਡ 'ਚ ਚਲਾਉਂਦੇ ਆ, ਟੂਰ ਮੋਡ ਦੇ ਵਿੱਚ ਤਾਂ ਲੰਬੇ ਰੂਟ ਵਾਸਤੇ ਹੈ, ਤੇ ਜੇ ਤੁਸੀਂ ਇਹਨੂੰ ਸਪੋਰਟਸ ਮੋਡ 'ਚ ਚਲਾਉਂਦੇ ਆ ਤਾਂ ਕਿਹਾ ਜਾਂਦਾ ਵੀ ਇਹ ਫਰਾਰੀ ਬਣ ਜਾਂਦਾ।
ਜੀ। ਭੱਜ ਲਾਂ ਪੂਰਾ।
ਹਾਂ, 3.25 ਸੈਕਿੰਡ ਦੇ ਵਿੱਚ ਇਹ 0 to 100 ਲੱਗ ਜਾਂਦਾ ਉਹਦੇ ਵਿੱਚ।
3.25 ਸੈਕਿੰਡ ਦੇ ਵਿੱਚ 0 to 100, ਕਮਾਲ ਆ ਯਾਰ।
ਹਾਂਜੀ
3.25 ਸੈਕਿੰਡ ਦੇ ਵਿੱਚ ਇਹ 0 to 100 touch ਕਰ ਜਾਂਦਾ, ਬਹੁਤ ਸਿਰਾ ਗੱਲਬਾਤ ਆ। ਤੇ ਇਹਦੇ ਵਿੱਚ ਤੁਸੀਂ ਮੈਨੂੰ ਦੱਸ ਰਹੇ ਸੀ ਕੋਈ ਚਲਾਉਂਦਿਆਂ ਨੂੰ ਭਾਵੇਂ ਸਰਦੀ ਚਲਾਓ ਇਹਨੂੰ ਠੰਡ ਨਹੀਂ ਲੱਗਦੀ।
ਹਾਂਜੀ ਹਾਂਜੀ, ਸੀਟਾਂ ਵੀ ਹੀਟਡ ਹੈ ਜੀ, ਹੈਂਡ ਗ੍ਰਿਪ ਵੀ ਹੀਟਡ ਹੈ, ਔਰ ਉਸ ਤੋਂ ਬਿਨਾਂ ਜਿਹੜਾ ਹੈਗਾ ਜਿਹੜੀ ਵਿੰਡਸ਼ੀਲਡ ਲੱਗੀ ਹੋਈ ਹੈ, ਹਾਈਟ ਐਡਜਸਟੇਬਲ ਹੈ।
ਹੂੰ ਓਕੇ। ਇਹਦੀ ਹੁੰਦੀ ਹੈ ਹਾਈਟ ਮਾੜਾ ਦਿਖਾਇਓ ਕਰਕੇ।
ਹਾਂ, ਇਹਦੇ ਨਾਲ ਜਿਹੜਾ ਹੈਗਾ ਇਹ ਕਦੇ ਵੀ ਤੁਹਾਨੂੰ
ਜੀ। ਆਹ ਸਟਾਰਟ ਹੋ ਗਿਆ ਬਾਈ ਇਹਦਾ।
ਹਾਂ
ਇੱਥੇ ਦਿਖਾ ਬਾਈ, ਇਧਰਲੇ ਪਾਸੇ ਸਕਰੀਨ ਚਾਲੂ ਹੁੰਦੀ ਆ। ਇਹ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਵੀ ਨਹੀਂ ਹੁੰਦੀ ਇਹ ਚੀਜ਼। ਗੋਲਡ ਵਿੰਗ ਇਹਦਾ ਨਾਮ ਆ। ਆਹ ਚਾਲੂ ਹੋ ਗਈ ਸਕਰੀਨ, ਹੁਣ ਤੁਹਾਨੂੰ ਚੱਲਦਾ ਦਿਖਾਉਣੇ ਆ। ਆਹ ਹਾਈਟ ਐਡਜਸਟੇਬਲ ਹੋ ਗਈ ਇਹਦੀ।
ਹਾਂ, ਔਰ ਫੈਦਰ ਟੱਚ ਸਟਾਰਟ ਹੈ ਜਿਹੜਾ ਹੁਣ ਗੱਡੀਆਂ ਦੇ ਵਿੱਚ ਆਉਣ ਲੱਗਾ। ਤੁਸੀਂ ਸੈਲਫ ਨੱਪ ਕੇ ਛੱਡ ਦੇਣੀ ਹੈ, ਉਹ ਕੀ ਕੀ ਨਹੀਂ ਕਰਾਉਣਾ ਪੈਂਦਾ, ਆਪਣੇ ਆਪ ਸਟਾਰਟ ਹੋ ਜਾਣਾ ਇਹਨੇ।
ਓਕੇ ਜੀ, ਵਾਹ ਜੀ ਵਾਹ, ਕਮਾਲ ਆ ਜੀ।
ਕਿੰਨੇ ਐਵਰੇਜ ਕੱਢਦਾ ਹੈ?
ਐਵਰੇਜ ਦੱਸਿਓ ਜੀ ਕਿੰਨੀ ਕੱਢਦਾ?
ਐਵਰੇਜ ਜੇ ਰਫ ਚਲਾਈਏ ਤਾਂ 15 ਕੁ ਹੈ ਜੀ, ਜੇ ਬਚਾ ਕੇ ਚਲਾ ਲਓ ਤਾਂ 18 19।
18 19 ਦੀ ਐਵਰੇਜ ਜੇ ਬਚਾ ਕੇ ਚਲਾਓ।
ਹਾਂ, ਗੋਆ ਦੇ ਟੂਰ ਦੇ ਵਿੱਚ ਇਹਨੇ ਮੈਨੂੰ 19 ਦੀ ਐਵਰੇਜ ਦਿੱਤੀ ਸੀਗੀ।
ਓਕੇ ਵੀ ਇਹ ਊਂ ਵੀ ਜੇ ਜਿਹੋ ਜਿਹਾ ਮਰਜ਼ੀ ਰਸਤਾ ਹੋਵੇ 14 15 ਐਵਰੇਜ ਕੱਢੀ ਜਾਂਦਾ
ਹਾਂ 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 ਹਾਂ, ਲਓ ਵਧੀਆ ਜੀ, ਵਧੀਆ।
ਜੀ। ਜੀ ਬਈ ਮੋਟਰਸਾਈਕਲ ਦਾ ਕਮਾਲ ਦਾ ਵਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤਾਂ ਬਟਨ ਹੀ ਦੇਖ ਲਓ ਪਹਿਲਾਂ ਕਿੰਨੇ ਕਿੰਨੇ ਲੱਗੇ ਹੋਏ ਆ ਤੇ
ਆਹ ਲਾਈਟ ਜਗ ਪਈ, ਇੱਧਰਲੀ ਨੀ ਜਗੀ ਕਿ ਉਹ ਤੁਸੀਂ ਜਗਾਈ ਨਹੀਂ।
ਵਾਹ ਜੀ
ਨਹੀਂ, ਉਹਦੀ ਤਾਰ ਲੱਥੀ ਵੀ
ਵਾਹ ਜੀ। ਇਹਦੇ ਉੱਤੇ 200 ਦੀ ਸਪੀਡ ਤਾਂ ਜੀ ਇਹਦੇ ਹੈਗੀ ਆ।
220 ਦੀ ਵਿਖਾਉਂਦਾ ਜੀ, 210 ਦੀ ਅਗਲਾ ਇੱਕ ਮਾਰਕ ਹੋਰ ਦਿੱਤਾ ਵਾ।
ਓਕੇ ਓਕੇ, ਇਹ ਕਿੰਨੇ ਤੇ ਚੱਲਿਆ, ਕਿੰਨੇ ਤੇ ਜਾਂਦਾ
ਹਾਂ, ਇਹ 190 95 ਤੱਕ ਜਾਂਦਾ ਜੀ। ਤੇ ਬਾਕੀ ਇਹ ਜੈਪਨੀਜ਼ ਇੰਜਣ ਹੈ, ਜੇ ਇਹਨੂੰ ਥੋੜਾ ਜਿਹਾ ਅਸੀਂ ਕਰ ਲਈਏ, ਕਰਨਾ ਹੋਵੇ ਰੀਟਿਊਨ, ਤਾਂ ਰੀਮੈਪਿੰਗ ਹੋ ਜਾਂਦੀ ਹੈ ਇਹਦੀ, ਤੇ ਫਿਰ ਇਹ ਮੀਟਰ ਗਾਂਹ ਫਸਾ ਦਿੰਦਾ, ਗਾਂਹ ਫਸਾ ਦਿੰਦਾ ਫਿਰ ਮੀਟਰ।
ਜੀ? ਜੀ ਫਿਰ ਮੀਟਰ ਪੂਰਾ ਕਰ ਦਿੰਦਾ, ਉਦੋਂ ਵੀ ਅੱਗੇ ਉੱਠ ਜਾਂਦਾ, ਇਦੋਂ ਵੀ ਗਾਂਹ ਉੱਠ ਜਾਂਦਾ।
ਹਾਂ,
ਕਮਾਲ ਆ ਜੀ।
ਕਿੰਨੇ ਦਾ ਵੈਸੇ ਕੀਮਤ ਇਹਦੀ?
ਜੀ
ਹੈਗਾ ਜੀ 55 ਲੱਖ ਦਾ।
55 ਲੱਖ ਦਾ।
55 ਲੱਖ ਦਾ ਮੋਟਰਸਾਈਕਲ ਹੈ ਜੀ।
ਹੈ। ਹਾਂ, ਪਹਿਲਾਂ ਹਾਰਲੀ ਸੀ।
55 ਲੱਖ।
ਲਓ ਜੀ, ਇਹਦੇ ਵਿੱਚ ਇੱਕ ਮੈਨੂੰ ਹੋਰ ਗੱਲ ਦੱਸੋ ਵੀ ਜਿਵੇਂ ਇਹ ਮੋਟਰਸਾਈਕਲ ਦੇ ਉਹ ਆਪਣਾ ਹਾਈਟ ਐਡਜਸਟ ਹੋ ਜਾਂਦੀ ਹੈ, ਸਾਰਾ ਕੁਝ ਹਨਾ, ਹਰੇਕ ਫੀਚਰ ਇਹਦੇ ਵਿੱਚ ਹੈਗਾ। ਤੇ ਹੁਣ ਜਿਵੇਂ ਕਿਤੇ ਜਾਂਦੇ ਹੋ ਤਾਂ ਲੋਕਾਂ ਦਾ ਰਿਸਪੌਂਸ ਕੀ ਹੁੰਦਾ, ਝਾਕਦੇ ਲੋਕ ਪੂਰਾ?
ਹਾਂ ਹਾਂ ਹਾਂ, ਬਿਲਕੁਲ ਜੀ।
ਜੀ।
ਇਹ ਜਿੱਥੇ ਕਿਤੇ ਮਤਲਬ ਖੜ ਜੋ ਆ, ਹੁਣ ਵੀ ਖੜੇ ਆ ਤਾਂ ਰੌਣਕ ਲੱਗੀ ਵੀ ਹੈ।
ਹੂੰ ਜੀ
ਹਾਸੇ ਦੀ ਗੱਲ ਆ ਵੀ ਆਪਾਂ ਕਮਿਸ਼ਨਰ ਸਾਹਿਬ ਦੇ ਆਫਿਸ ਦੇ ਸਾਹਮਣੇ ਲੱਗੇ ਸੀ ਇੰਟਰਵਿਊ ਕਰਨ, ਤੇ ਅੰਦਰੋਂ ਕਮਿਸ਼ਨਰ ਸਾਹਿਬ ਦੀ ਕੋਰਟ ਡਿਸਟਰਬ ਹੋ ਰਹੀ ਸੀ, ਅੰਦਰੋਂ ਮੈਸੇਜ ਆਇਆ ਵੀ ਇਹਨੂੰ ਮਾੜਾ ਜਿਹਾ ਪਰੇ ਕਰ ਲਓ।
ਜੀ, ਵਾਹ ਜੀ ਵਾਹ। ਜਿੱਥੇ ਖੜ ਜਾਂਦਾ ਉੱਥੇ ਫਿਰ ਜਾਮ ਲੱਗ ਹੀ ਜਾਂਦਾ। ਤੇ ਇਹਦਾ ਇੱਕ ਸਰਵਿਸ ਚਾਰਜ ਕਿੰਨਾ ਕੁ, ਸਰਵਿਸ ਕਿੰਨੇ ਕੁ 'ਚ ਹੋ ਜਾਂਦੀ ਹੈ?
ਹਾਂ ਹਾਂ, ਸਰਵਿਸ ਵੇਲੇ ਟਾਇਰ ਉੱਡ ਜਾਂਦੇ, ਡਿਸਕਾਂ ਉੱਡ ਜਾਂਦੀਆਂ, ਤੇ ਬਾਕੀ ਜਿਹੜਾ ਆਇਲ ਚੇਂਜ, ਫਿਲਟਰ ਵਗੈਰਾ ਚੇਂਜ ਕਰਕੇ 1.25 ਲੱਖ ਦੇ ਵਿੱਚ ਪੈ ਜਾਂਦੀ ਹੈ।
ਹੂੰ ਹੂੰ 1.25 ਲੱਖ ਦੇ ਵਿੱਚ ਸਰਵਿਸ ਪੈਂਦੀ ਹੈ ਇਹਦੀ ਇਕੱਲੀ, ਤੁਸੀਂ ਆਪ ਹਿਸਾਬ ਲਾ ਲਓ।
ਹਾਂ, 10-12 ਹਜ਼ਾਰ ਕਿਲੋਮੀਟਰ, 10-12 ਹਜ਼ਾਰ ਕਿਲੋਮੀਟਰ ਦੇ ਸਪੈਨ ਤੋਂ।
ਦੋ ਮੋਟਰਸਾਈਕਲ ਨਵੇਂ ਆ ਜਾਂਦੇ ਆ ਇੰਨੇ ਰੇਟ ਦੇ ਵਿੱਚ ਜਿੰਨੇ 'ਚ ਇਹਦੀ ਇਕੱਲੀ ਸਰਵਿਸ ਹੁੰਦੀ ਹੈ। ਕਮਾਲ ਦੀ ਗੱਲਬਾਤ ਹੈ ਜੀ। ਬਾਕੀ ਕਰੂਜ਼ ਗਰਾਜ ਮੋਡ ਸਾਰਾ ਕੁਝ ਹੈਗਾ ਜੀ।
ਹਾਂਜੀ ਹਾਂਜੀ, ਕਰੂਜ਼ ਕੰਟਰੋਲ ਹੈਗਾ ਇਹਦੇ ਤੇ।
ਜੀ
ਤੇ ਹੱਥ ਛੱਡ ਕੇ ਚਲਾਉਣਾ, ਜਾਣੀ ਜਿੱਥੋਂ ਤੱਕ ਜਿਹੜੇ ਪੁਰਾਣੇ ਬਾਈਕਰਸ ਹੈ ਉਹ ਇਹ ਸੀਟ ਨੂੰ ਛੱਡ ਕੇ ਇਹ ਸੀਟ ਤੇ ਬਹਿ ਜਾਂਦੇ ਆ, ਇੰਨਾ ਕਿ ਇਸ ਬਾਈਕ ਦਾ ਬੈਲੈਂਸ ਹੈ।
ਜੀ, ਓਕੇ, ਇੰਨਾ ਕੁ ਭਰੋਸਾ ਹੈਗਾ ਕੰਪਨੀ ਤੇ ਵੀ ਇੰਨਾ ਕੁ ਕਮਾਲ ਦੀ ਗੱਲਬਾਤ ਆ।
ਹਾਂਜੀ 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 ਹਾਂਜੀ।
ਵਾਹ ਜੀ ਵਾਹ। ਬਈ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਜਿਵੇਂ ਅੰਕਲ ਜੀ ਕਹਿ ਰਹੇ ਵੀ ਇੱਥੇ ਬਹਿ ਕੇ ਵੀ ਚਲਾਉਂਦੇ ਆ ਕਈ ਬੰਦੇ, ਇਧਰਲੇ ਪਾਸੇ ਦਿਖਾਈ ਵੀ ਪਿਛਲੀ ਸੀਟ ਤੇ ਬਹਿ ਕੇ ਚਲਾਉਂਦੇ ਆ ਵੀ ਸਟੀਅਰਿੰਗ ਉਹਨੂੰ ਹੱਥ ਪਾਉਣ ਦੀ ਲੋੜ ਨਹੀਂ ਪੈਂਦੀ ਹੈਂਡਲਾਂ ਨੂੰ। ਬਈ ਇੰਨਾ ਕੁ ਇਹਦਾ ਸਿਸਟਮ ਤਕੜਾ ਹੈਗਾ ਨਾ ਬਈ ਬੰਦਾ ਹੱਥ ਛੱਡ ਕੇ ਚਲਾਈ ਜਾਂਦਾ। ਇਹਦੇ ਗੇਅਰ ਕਿੰਨੇ ਆਉਂਦੇ ਜੀ?
ਗੇਅਰ ਇਹਦੇ 7 ਗੇਅਰ ਹੈ ਜੀ ਡਰਾਈਵ ਵਾਸਤੇ, 2 ਵਾਕਿੰਗ ਗੇਅਰ ਹੈ ਜਿਹੜੇ ਪਾਰਕਿੰਗ ਕਰਨ ਨੂੰ ਜਾਂ ਖੜੇ ਨੂੰ ਅੱਗੇ ਪਿੱਛੇ ਕਰਨ ਨੂੰ।
ਜੀ
ਰਿਵਰਸ ਗੇਅਰ ਵੀ ਹੈਗਾ, ਆਮ ਮੋਟਰਸਾਈਕਲਾਂ ਦੇ ਵਿੱਚ ਰਿਵਰਸ ਗੇਅਰ ਨਹੀਂ ਹੁੰਦਾ।
ਇਹਦੇ ਰਿਵਰਸ ਗੇਅਰ ਆਉਂਦਾ?
ਹਾਂ, ਇਹ ਜਿਹੜਾ ਵਰਲਡ ਦਾ ਪਹਿਲਾ ਬਾਈਕ ਸੀਗਾ ਗੋਲਡ ਵਿੰਗ, ਜਿਹਦੇ ਵਿੱਚ ਰਿਵਰਸ ਗੇਅਰ ਸੀ। ਇਸ ਤੋਂ ਬਾਅਦ ਜਿਹੜਾ ਹੈਗਾ BMW ਚ ਆਉਂਦਾ ਤੇ ਜਾਂ ਫਿਰ ਹਾਰਲੇ ਦੇ ਐਕਸਟਰਾ ਲਾਉਣਾ ਪੈਂਦਾ।
ਵਾਹ ਜੀ, ਠੀਕ ਹੈ ਜੀ। ਇਹਦਾ ਗੇਅਰ ਵੀ ਮੇਰੇ ਖਿਆਲ ਨਾਲ ਆਟੋਮੈਟਿਕ ਸਿਸਟਮ ਆ ਨਾ ਜੀ?
ਹਾਂ, ਗੇਅਰ ਵੀ ਉਹ ਡਰਾਈਵ ਤੋਂ ਡੂਅਲ ਕਲੱਚ ਹੈ, ਕਲੱਚ ਵੀ ਦੋ ਹੈ ਇਹਦੇ ਵਿੱਚ।
ਇਹਦੇ ਵਿੱਚ ਕਲੱਚ ਵੀ ਦੋ ਆ ਬਾਈ, ਤੇ ਡੂਅਲ ਕਲੱਚ ਆ ਤੇ ਆਟੋਮੈਟਿਕ ਸਿਸਟਮ ਆ ਬਈ ਜੀ।
ਸਵਾਰੀਆਂ ਦੋ ਨਹੀਂ ਬੈਠ ਸਕਦੀਆਂ ਜੀ ਇਕੱਠੀਆਂ?
ਬਹਿੰਦੇ ਆ ਜੀ, ਮਗਰਲਾ ਡਰਦਾ।
ਅੱਛਾ, ਨਹੀਂ ਠੀਕ ਹੈ ਫਿਰ ਚੱਲਦਾ।
ਵਾਹ ਜੀ,
ਇੱਥੋਂ ਬਹਾ ਲੈਣਾ ਤੁਹਾਨੂੰ, ਤੁਸੀਂ ਉੱਥੇ ਕਹੋਗੇ ਵੀ ਲਾ ਦੇ
ਠੀਕ ਹੈ ਜੀ, ਠੀਕ ਹੈ
ਕਮਾਲ ਆ ਜੀ, ਕਮਾਲ।
ਕਿਉਂਕਿ ਜੇ ਕਿਸੇ ਨੇ ਰੋਲਰ ਕੋਸਟਰ ਝੂਟਿਆ ਹੋਵੇ ਆਪਣੇ ਚੋਂ, ਆਪਣੇ ਬੰਬੇ ਬੂੰਬੇ ਭਾਵੇਂ ਹੋਵੇ, ਆਪਣੇ ਹੈ ਨਹੀਂ, ਸਿੰਗਾਪੁਰ ਜਿਹੜੇ ਜਾਂਦੇ ਆ ਨਾ, ਉੱਥੇ ਰੋਲਰ ਕੋਸਟਰ ਇੱਕ ਰਾਈਡ ਆ, ਉਹ 1.5 ਮਿੰਟ ਦੀ ਰਾਈਡ ਹੁੰਦੀ ਆ।
ਜੀ। ਜੀ
1.5 ਮਿੰਟ ਬਾਅਦ ਬੰਦਾ ਉਹ ਤੋਂ ਤੋਬਾ ਕਰਕੇ ਉਤਰਦਾ,
ਜੀ ਜੀ।
ਓਕੇ,
ਤੇ ਮੇਰੇ ਮਗਰ 30 ਸਕਿੰਟ ਬਾਅਦ ਬੰਦਾ ਤੋਬਾ ਕਰਕੇ ਉਤਰਦਾ ਵੀ ਲਾ ਦੇ ਇੱਥੇ ਜਿੱਥੇ ਹੈਗਾ।
ਵਾਹ
ਵੀ ਇੰਨੇ ਇੱਥੋਂ ਧੂ ਪੈਂਦੀ ਆ, ਕਾਲਜਾ ਨਿਕਲਦਾ ਜਦੋਂ ਇਹਦੀ ਰੇਸ ਦੇਈਦੀ ਆ।
ਹਾਂ ਵੀ ਜਿਹੜਾ ਬੰਦਾ ਚਲਾਉਂਦਾ ਉਹ ਤੇ ਗੱਲ ਹੋਰ ਆ, ਮਗਰਲਾ ਬੰਦਾ।
ਹਾਂ, ਚਲਾਉਣ ਵਾਲੇ ਦਾ ਕੌਨਫੀਡੈਂਸ ਹੁੰਦਾ ਮਗਰਲੇ ਨੂੰ।
ਜੀ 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 ਜੀ।
ਮੇਰਾ ਇੱਕ ਚੇਲਾ ਉਹ ਹਸਾਉਂਦਾ ਹੱਸਣ ਲੱਗ ਗਿਆ, ਕਹਿੰਦਾ ਮੈਨੂੰ ਐਂ ਲੱਗਦਾ ਵੀ ਮਗਰਲੀ ਸੀਟ ਆ ਦੇਖੋ ਕਿੰਨੀ ਵਧੀਆ ਗ੍ਰਿਪ ਹੈ।
ਜੀ,
ਹਾਂਜੀ ਹਾਂਜੀ ਹਾਂਜੀ।
ਜਦੋਂ ਰੇਸ ਦਿੱਤੀ 160 70 ਕਿਤੇ ਕੀਤਾ, ਉਹ ਕਹਿੰਦਾ ਮੈਨੂੰ ਐਂ ਲੱਗਦਾ ਸੀ ਵੀ ਸਣੇ ਸੀਟ ਹੀ ਨਾ ਉੱਡ ਜੇ ਕੰਮ ਮਗਰ।
ਵਾਹ ਜੀ, ਜੀ ਜੀ।
ਨਹੀਂ, ਕਿਸੇ ਰੇਸ 'ਚ ਹਿੱਸਾ ਨਹੀਂ ਲੈਂਦੇ ਜੀ, ਸਿਰਫ ਆਪਦੇ ਮਨ ਪਰਚਾਵੇ ਵਾਸਤੇ ਰੱਖਿਆ।
ਬਸ ਸ਼ੌਂਕ ਵਾਸਤੇ ਚਲਾਉਣ ਨੂੰ। ਲਓ ਜੀ, ਵਾਹ ਜੀ ਵਾਹ ਬਾਈ,
ਜੀ ਸ਼ੌਂਕ ਵਾਸਤੇ। ਤੇ
ਉਹਨੇ ਦਿੱਤਾ ਸੀਗਾ, ਪੈਸੇ ਵੀ ਹੈ ਨਹੀਂ ਸੀਗੇ।
ਕਮਾਲ, ਵਾਹ ਜੀ ਵਾਹ। ਲਓ ਜੀ, ਤੇ ਇਹਦੀ ਜਿਹੜੀ ਐਵਰੇਜ ਆ ਬਾਈ
ਇੱਕ ਗੱਲ ਹੋਰ ਦੱਸਿਓ ਜੀ, ਇਹ ਕੱਚੇ ਵਾਸਤੇ ਕਾਮਯਾਬ ਹੈ?
ਨਹੀਂ, ਕੱਚੇ ਦੇ ਵਿੱਚ ਇਹਦੀ ਗਰਾਊਂਡ ਕਲੀਅਰੈਂਸ ਨਹੀਂ ਹੁੰਦੀ।
ਜੀ
ਬਾਕੀ ਇਹੋ ਜੀ ਗੱਲ ਕੋਈ ਨਹੀਂ, ਐਡਾ ਚੌੜਾ ਟਾਇਰ ਹੈ ਇਹਦਾ ਪਿੱਛੋਂ ਜੇ ਤੁਸੀਂ ਵੇਖੋ ਤਾਂ ਇਹਨੂੰ ਪ੍ਰੋਬਲਮ ਕੋਈ ਨਹੀਂ ਆਉਂਦੀ, ਕੱਚੇ ਪੱਕੇ ਦਾ ਕੋਈ ਇਹੋ ਜਿਹਾ ਨਹੀਂ।
ਜੀ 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 ਜੀ
ਬਾਕੀ ਚਲਾਉਣ ਵਾਲੇ ਦਾ ਹੌਸਲਾ
ਜੀ
ਜੀ।
ਵੀ ਐਵੇਂ ਮੈਂ ਕਹਿ ਦਿਆਂ ਵੀ ਮੈਂ ਇਹਨੂੰ ਬਹੁਤ ਇਹੋ ਜਿਹੇ ਥਾਂ ਲੈ ਕੇ ਗਿਆ, ਨਹੀਂ ਲੈ ਕੇ ਗਿਆ। ਬਟ ਇਹਦੇ ਜਿਹੜੇ ਗੋਰੇ ਜਿਹੜੇ ਰੱਖਦੇ ਆ ਇਹਨਾਂ ਨੂੰ ਲਗਾਤਾਰ, ਉਹਨਾਂ ਦੀਆਂ ਵੀਡੀਓ ਵੇਖੀਆਂ, ਉਹ ਇਹਨੂੰ ਪਹਾੜਾਂ ਦੇ ਵਿੱਚ ਡੰਡੀਆਂ ਤੇ ਵੀ ਲੈ ਜਾਂਦੇ ਆ।
ਜੀ ਸਰ, ਜੀ ਸਰ, ਜੀ ਸਰ,
ਇੱਕ ਗੱਲ ਮੈਨੂੰ ਹੋਰ ਦੱਸੋ ਜੀ, ਜਿਵੇਂ ਇਹ ਆਮ ਬੰਦਾ ਕੋਈ ਚਲਾ ਸਕਦਾ ਕਿ ਇਹਦੀ ਪ੍ਰੋਪਰ ਕੋਈ ਸਿਖਲਾਈ ਵਗੈਰਾ ਜਾਂ ਕਿਵੇਂ ਸਿੱਖਣਾ ਪੈਂਦਾ?
ਸਿਖਲਾਈ ਤਾਂ ਦੇਖੋ ਜਿਹੜੀ ਬਾਈਕਿੰਗ ਦੀ ਹੁੰਦੀ ਹੈ, ਜਿਹੜਾ ਲਾਇਸੈਂਸ ਆ ਬਾਈਕ ਦਾ ਹੈ ਨਾ, ਫੋਰਨ ਦੇ ਵਿੱਚ ਸਭ ਤੋਂ ਔਖਾ ਲਾਇਸੈਂਸ ਬਾਈਕ ਦਾ ਹੁੰਦਾ, ਕਿਉਂਕਿ ਟੂ ਵੀਲਰ ਤੇ ਤੁਸੀਂ ਸਭ ਤੋਂ ਜ਼ਿਆਦਾ ਰਿਸਕ ਤੇ ਆ।
ਓਕੇ ਜੀ
ਉਵੇਂ ਚਲਾਉਣ ਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂਗਾ, ਚੀਜ਼ਾਂ ਦੋ ਚਾਰ ਹੀ ਖਿਆਲ ਰੱਖਣੀਆਂ ਹੁੰਦੀਆਂ।
ਜੀ,
ਇਹਦੀਆਂ ਬ੍ਰੇਕਾਂ ਜ਼ਿਆਦਾ ਹੈ ਤਾਂ ਤੁਸੀਂ ਬ੍ਰੇਕ ਮਾਰਨ ਲੱਗੇ ਪਹਿਲਾਂ ਪਿੱਛੇ ਵੀ ਵੇਖਣਾ ਵੀ ਕੋਈ ਪਿੱਛੋਂ ਨਾ ਆ ਠੁਕੇ।
ਓਕੇ
ਉੱਥੋਂ ਦੇ ਜਿਹੜੇ ਕੁਝ ਰੂਲਸ ਆ, ਜਿਵੇਂ ਸਾਡੇ ਨਾਲ ਬਾਈਕਰਸ ਉੱਥੋਂ ਦੇ ਹੈਗੇ, ਉਹਨਾਂ ਨੇ ਸਿਖਾ ਸਖੂ ਦਿੱਤੇ ਵੀ ਜੇ ਤੁਸੀਂ ਕਿਤੇ ਲਾਈਟ ਤੇ ਖੜ੍ਹਦੇ ਆ, ਕਿਸੇ ਸਿਗਨਲ ਤੇ ਖੜ੍ਹਦੇ ਆ, ਫਾਟਕ ਤੇ ਖੜ੍ਹਦੇ ਆ, ਤਾਂ ਤੁਸੀਂ ਕਿਸੇ ਗੱਡੀ ਦੇ ਮਗਰ ਨਹੀਂ ਖੜ੍ਹਨਾ, ਕਿਉਂਕਿ ਪਿੱਛੋਂ ਕਿਸੇ ਤੋਂ ਕੰਟਰੋਲ ਨਾ ਹੋਇਆ ਤਾਂ ਤੁਸੀਂ ਅਗਾਂਹ ਸਕਿੱਪ ਨਹੀਂ ਹੋ ਸਕਦੇ।
ਜੀ ਜੀ। ਇੰਨਾ ਕੁ ਬ੍ਰੇਕਿੰਗ ਸਿਸਟਮ ਘੈਂਟ ਆ ਇਹਦਾ
ਹਾਂ, ਵੈਸੇ ਤੁਸੀਂ ਪਾਰਕ ਖੜ੍ਹਦੇ ਵੀ ਆ ਤਾਂ ਵੈਸੇ ਵੀ ਇਹ ਮਤਲਬ ਆਪਣੇ ਆਮ ਬੰਦਿਆਂ ਦੇ ਕੰਮ ਆਉਣ ਵਾਲੀ ਗੱਲ ਹੈ ਵੀ ਤੁਸੀਂ ਮੋਟਰਸਾਈਕਲ ਜਦੋਂ ਵੀ ਜੇ ਲਾਉਣ ਲੱਗਦੇ ਆ ਤੇ ਕਦੇ ਵੀ ਗੱਡੀ ਦੇ ਮਗਰ ਨਹੀਂ ਲਾਉਣਾ।
ਜੀ।
ਜੀ
ਓਕੇ
ਕਿਸੇ ਪਿੱਛੋਂ ਕੋਈ ਗੱਡੀ ਵਾਲਾ ਆਇਆ ਤਾਂ ਤੁਸੀਂ ਸਕਿੱਪ ਨਹੀਂ ਹੋ ਸਕਦੇ।
ਜੀ
ਓਕੇ,
ਹਮੇਸ਼ਾ ਮੋਟਰਸਾਈਕਲ ਕਿਸੇ ਅਗਲੀਆਂ ਗੱਡੀਆਂ ਤੋਂ ਸੱਜੇ ਖੱਬੇ ਜਿਹੜੀਆਂ ਵਿੱਥਾਂ ਬਣਦੀਆਂ ਹੁੰਦੀਆਂ ਉੱਥੇ ਲਾਉਣਾ ਹੁੰਦਾ।
ਵਾਹ ਜੀ ਵਾਹ।
ਇਵੇਂ ਹੀ ਜਿਹੜਾ ਹੈਗਾ, ਜੇ ਤੁਸੀਂ ਜਦੋਂ ਚਲਾਉਂਦੇ ਆ ਸੜਕ ਦੇ ਉੱਤੇ ਤਾਂ ਇੰਨੀ ਕੁ ਜਗ੍ਹਾ ਛੱਡ ਕੇ ਚੱਲੋ ਵੀ ਗੱਡੀ ਜਿਹੜੀ ਦੋਨੇ ਪਾਸੇ ਦੀ ਤੁਹਾਡੇ ਲੰਘ ਸਕੇ, ਤੁਹਾਡੇ ਕੋਲੇ ਦੋਨੇ ਪਾਸੇ ਸਕਿੱਪ ਹੋਣ ਦੀ ਜਗ੍ਹਾ ਹੋਵੇ, ਵੀ ਜੇ ਬੰਦਾ ਇੱਧਰ ਦੀ ਆਉਂਦਾ ਤਾਂ ਤੁਸੀਂ ਇੱਧਰ ਨੂੰ ਹੋ ਸਕੋ, ਜੇ ਇੱਧਰ ਦੀ ਆਉਂਦਾ ਤਾਂ ਇੱਧਰ ਨੂੰ ਹੋ ਸਕੋ।
ਹੂੰ ਓਕੇ, ਇੰਨਾ ਕੁ ਜ਼ਿਆਦਾ ਧਿਆਨ ਇਹਦਾ ਧਿਆਨ ਰੱਖਣਾ ਪੈਂਦਾ ਹੈ।
ਹਾਂ, ਹੋਰ ਕੋਈ ਇਦਾਂ ਦੀ ਆਪਣੇ ਕੰਟਰੀ ਦੇ ਵਿੱਚ ਕੋਈ ਟ੍ਰੇਨਿੰਗ ਹੈ ਨਹੀਂ।
ਹਾਂ ਜੀ
ਹਾਂ, ਬਾਕੀ ਜਿਹੜਾ ਹੈਗਾ ਵੀ ਰੋਡ ਦੇ ਉੱਤੇ ਜਿਹੜੀ ਰੋਡ ਸੇਫਟੀ ਹੋਈ ਮੇਨ ਹੁੰਦੀ ਹੈ।
ਜੀ
ਹਾਂ, ਆਪਣੇ ਮੇਰਾ ਇੱਕ ਸੰਦੇਸ਼ ਵੀ ਹੈ ਆਪਣੇ ਲੋਕਾਂ ਨੂੰ ਵੀ ਥੋੜ੍ਹੇ 100-100 50-50 ਮੀਟਰ ਦੀ ਵਾਟ ਪਿੱਛੇ ਸੈਂਟਰ ਵਰਜ ਤੋੜ ਕੇ ਵੱਡੀਆਂ ਸੜਕਾਂ ਦੇ ਉਹਦੇ ਵਿੱਚ ਦੀ ਮੂੰਹ ਕੱਢ ਲੈਣਾ।
ਜੀ ਜੀ
ਮੋਟਰਸਾਈਕਲ ਵਾਲਾ ਉਹਦੇ ਵਿੱਚ ਦੀ ਮੋਟਰਸਾਈਕਲ ਕੱਢ ਲੈਂਦਾ, ਬੱਸਾਂ ਪਲਟ ਜਾਂਦੀਆਂ।
ਵਾਹ
ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ।
ਜੀ
ਤਰੀਕੇ ਨਾਲ ਸਾਨੂੰ ਜੇ ਸੜਕ ਦੇ ਉੱਤੇ ਅਸੀਂ ਜਾਂਦੇ ਹਾਂ ਤਾਂ ਤਰੀਕੇ ਨਾਲ ਚੱਲਣਾ ਚਾਹੀਦਾ।
ਜੀ
ਜਿਹੜਾ ਹੈਗਾ ਸੇਫਟੀ ਦਾ ਖਿਆਲ ਪਹਿਲਾਂ ਰੱਖਣਾ ਚਾਹੀਦਾ। ਅਸੀਂ ਤਾਂ ਜਦੋਂ ਇਹਨੂੰ ਚਲਾਉਂਦੇ ਹਾਂ, ਹੁਣ ਮੇਰੇ ਕੋਲ ਇੱਥੇ ਨਾਲ ਹੈ ਨਹੀਂ, ਆਪਾਂ ਲੋਕਲ ਆਏ ਕਰਕੇ ਨਹੀਂ ਪਾਇਆ, ਅਤੇ ਸਾਡਾ 20-25 ਕਿੱਲੋ ਦਾ ਤਾਂ ਰਾਈਡਿੰਗ ਗੇਅਰ ਹੁੰਦਾ।
ਜੀ ਜੀ। ਅੱਛਾ,
ਹਾਂ, 1.25 ਲੱਖ ਰੁਪਏ ਦੀ ਉਹ ਕਿੱਟ ਹੈ ਜਿਹੜੀ ਅਸੀਂ ਪਾ ਕੇ ਚਲਾਉਂਦੇ ਹਾਂ, ਜਿਹਦੇ ਵਿੱਚ ਬੂਟ ਹੈ, 30-40 ਹਜ਼ਾਰ ਦੇ ਬੂਟ ਹੈ, 20,000 ਦਾ ਪਜਾਮਾ ਹੈ, 50,000 ਦਾ ਝੱਗਾ ਹੈ।
ਓਕੇ। ਹੂੰ
ਜੇ ਕਿਸੇ ਨੇ ਪੱਗ ਦੀ ਥਾਂ 'ਤੇ ਹੈਲਮਟ ਲੈਣਾ ਹੋਵੇ ਤਾਂ 50,000 ਤੋਂ ਲੈ ਕੇ 2-2.5 ਲੱਖ ਤੱਕ ਦੇ ਹੈਲਮਟ ਹੈ।
ਅੱਛਾ, ਵਾਹ ਜੀ ਵਾਹ। ਲਓ ਜੀ, ਤੇ ਇਹਦੇ ਵਿੱਚ ਨਾ ਜਿੰਨੀਆਂ ਇਹ ਸੀਟਾਂ ਤੁਸੀਂ ਦੇਖ ਰਹੇ ਹੋ ਨਾ, ਇਹਦੇ ਵਿੱਚ ਠੰਡ ਲੱਗਦੀ ਹੈ ਤੇ ਬੈਠਿਆਂ ਨੂੰ ਸਾਰੀਆਂ ਸੀਟਾਂ ਇਹ ਵੈਂਟੀਲੇਟਡ ਆ, ਠੰਡ ਦੇ ਵਿੱਚ ਗਰਮ ਹੋ ਜਾਂਦੀਆਂ, ਗਰਮੀ ਦੇ ਵਿੱਚ ਠੰਡੀਆਂ ਹੋ ਜਾਂਦੀਆਂ। ਬਾਕੀ ਨਾ ਇਹਦੇ ਤੇ ਹਵਾ ਪੈਂਦੀ ਆ, ਤੇ ਜੇ ਤੁਸੀਂ ਹਵਾ ਆਪਦੇ ਪਵਾਉਣੀ ਹੈ ਤਾਂ ਇੱਥੇ ਹਵਾ ਵੀ ਪੈ ਜਾਂਦੀ ਹੈ ਨਾ ਜੀ। ਤੇ ਬਾਕੀ ਤੁਸੀਂ ਸ਼ੇਅਰ ਕਰਨਾ ਇਸ ਵੀਡੀਓ ਨੂੰ। ਹੁਣ ਤੱਕ ਵੱਧ ਤੋਂ ਵੱਧ ਸਫ਼ਰ ਕਿੰਨਾ ਕੱਢਿਆ ਜੀ ਇੱਕ ਵਾਰ 'ਚ
ਸਿੰਗਲ ਵਨ ਗੋ ਦੇ ਵਿੱਚ ਮੈਂ ਹਜੂਰ ਸਾਹਿਬ ਤੋਂ ਆਇਆ ਸੀਗਾ ਜੀ।
ਇਹਦੇ ਤੇ, ਮੋਟਰਸਾਈਕਲ ਤੇ?
ਹਾਂਜੀ, 1922 ਕਿਲੋਮੀਟਰ ਬਣਿਆ ਸੀਗਾ ਅਤੇ ਉੱਥੋਂ ਚੱਲ ਕੇ ਵੀ ਸਾਹ ਲੈਂਦੇ ਆਏ ਆ, ਪਰ ਐਂ ਰਾਤ ਨਹੀਂ ਕੱਟੀ।
ਓਕੇ ਜੀ।
ਵੱਧ ਤੋਂ ਵੱਧ ਜਿਹੜਾ ਸੀਗਾ 2 ਘੰਟੇ ਉਹਦੇ ਵਿੱਚ ਅਸੀਂ ਰੁਕਦੇ ਰੁਕਾਉਂਦੇ
ਕਿੰਨੇ ਕੁ ਟਾਈਮ ਦੇ ਵਿੱਚ ਆ ਗਏ ਸੀ ਇੱਥੇ?
ਤਕਰੀਬਨ 30 ਘੰਟੇ ਲੱਗ ਗਏ ਸੀ। ਉਹਦੇ ਵਿੱਚ ਸਾਡਾ ਇੱਕ ਰਾਈਡਰ ਸੀਗਾ, ਉਹ ਥੋੜ੍ਹਾ ਜਿਹਾ ਸੁਸਤ ਸੀ, ਪਿੱਛੇ ਰਹਿ ਜਾਂਦਾ ਸੀਗਾ।
ਜੀ
ਜਦੋਂ ਅਸੀਂ ਗਰੁੱਪ 'ਚ ਚੱਲਦੇ ਹਾਂ ਤਾਂ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਨਾਲ ਦਿਆਂ ਨੂੰ ਨਾਲ ਲੈ ਕੇ ਚੱਲੀਏ।
ਜੀ
ਅਤੇ ਅਸੀਂ ਤਿੰਨ ਜਣੇ ਸੀਗੇ ਅਤੇ ਸਾਡਾ ਇੱਕ ਦੋਸਤ ਆ, ਉਹਦਾ ਥੋੜ੍ਹਾ ਜਿਹਾ ਬਿਜ਼ਨਸ ਉੱਦਾਂ ਦਾ ਸੀ, ਉਹਨੂੰ ਕਾਲ ਲੈਣ ਵਾਸਤੇ ਬਾਰ-ਬਾਰ ਰੁਕਣਾ ਪੈਂਦਾ ਸੀ, ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਸਮਾਂ ਵੱਧ ਲੱਗਿਆ।
ਜੀ ਜੀ। ਓਕੇ
ਅਦਰਵਾਈਜ਼ ਜਿਹੜਾ ਹੈਗਾ ਇਹ ਜਿਹੜਾ 1900 ਕਿਲੋਮੀਟਰ ਦਾ ਸਫ਼ਰ ਹੈ ਉਹ 20-22 ਘੰਟੇ ਦੇ ਵਿੱਚ ਕਵਰੇਬਲ ਸੀਗਾ।
ਜੀ। ਵਾਹ, ਲਓ ਜੀ, ਸ਼ੇਅਰ ਕਰਿਓ ਹੁਣ ਅਸੀਂ ਵੀਡੀਓ ਨੂੰ। ਸੋ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਕੱਢਿਆ ਸਾਡੇ ਵਾਸਤੇ ਜੀ।
ਜੀ ਆਇਆਂ ਨੂੰ ਜੀ।
ਤੇ ਬਾਕੀ ਆਹ ਪੇਜ ਨਾ ਜਰੂਰ ਫੋਲੋ ਕਰ ਲਿਓ ਬਿੱਗ ਬਾਈਕਰ ਸਿੰਘ ਦੇ ਨਾਮ ਤੇ ਇੰਸਟਾਗ੍ਰਾਮ ਤੇ, ਕਿਉਂਕਿ ਇਹ ਤਾਂ ਤੁਹਾਨੂੰ ਇਹਦੀਆਂ ਹੋਰ ਵੀਡੀਓਜ਼ ਮੋਟਰਸਾਈਕਲ ਦੇ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇਹ ਤਾਂ ਇਹੋ ਜਿਹਾ ਮੋਟਰਸਾਈਕਲ ਹੈ ਜਿਹਨੇ ਇੱਕ ਵਾਰ ਦੇਖ ਲਿਆ ਉਹ ਬੰਦਾ ਚਾਹੁੰਦਾ ਯਾਰ ਵੀ ਇਹਦੀ ਵੀਡੀਓ ਦੇਖੀ ਜਾਵਾਂ, ਇਹਨੂੰ ਚੱਲਦੇ ਨੂੰ ਦੇਖੀ ਜਾਵਾਂ। ਕਮਾਲ ਦੀ ਗੱਲਬਾਤ ਆ। ਪਹਿਲਾਂ ਤਾਂ ਬਹੁਤ ਤਗੜਾ ਸਿਸਟਮ ਆ ਜੀ,
ਤੁਹਾਨੂੰ ਮਿਊਜ਼ਿਕ ਸਿਸਟਮ ਥੋੜ੍ਹਾ ਜਿਹਾ ਕਾਪੀਰਾਈਟ ਦਾ ਚੱਕਰ ਪੈ ਜਾਂਦਾ, ਪਰ ਫਿਰ ਵੀ ਤੁਹਾਨੂੰ ਚਲਾ ਕੇ ਵਿਖਾਉਂਦੇ ਆ ਥੋੜ੍ਹਾ ਜਿਹਾ।
ਮਾੜਾ ਜਿਹਾ ਫਿਰ ਵੀ ਦਿਖਾ ਦਿਓ, ਕੋਈ ਚੱਕਰ ਨਹੀਂ।
3.5, 4 ਲੱਖ ਰੁਪਏ ਦਾ ਮਿਊਜ਼ਿਕ ਸਿਸਟਮ ਹੈ ਜਿਹੜਾ ਇਹ ਤੇ ਨਾਲ ਲੱਗਿਆ ਆਂਦਾ।
ਬਾਈ ਇਹਦੇ ਵਿੱਚ ਮਿਊਜ਼ਿਕ ਸਿਸਟਮ ਹੀ ਨਾ 3.5, 4 ਲੱਖ ਦਾ। ਕਮਾਲ ਦੀ ਗੱਲਬਾਤ ਆ ਜੀ। ਵਾਹ ਜੀ ਵਾਹ। ਉਹ ਕਰ ਦਿਓ ਜੀ। 3.5, 4 ਲੱਖ ਦਾ ਮਿਊਜ਼ਿਕ ਸਿਸਟਮ ਹੀ ਆਉਂਦਾ ਇਹਦੇ ਵਿੱਚ। ਤੁਸੀਂ ਇਹ ਹਿਸਾਬ ਲਾ ਲਓ ਬਈ ਦੋ ਬੁਲਟ ਮੋਟਰਸਾਈਕਲਾਂ ਦੇ ਮੁੱਲ ਦਾ ਤਾਂ ਇਕੱਲਾ ਮਿਊਜ਼ਿਕ ਸਿਸਟਮ ਹੀ ਆ, ਜਿਹਦੇ ਨਾਲ ਮਰਜ਼ੀ ਕੰਪੇਅਰ ਕਰੀ ਚੱਲੋ। ਪਹਿਲੀ ਗੱਲ ਗੱਡੀ ਦੇ ਕੰਪੇਅਰ ਦੇ ਵਿੱਚ ਤਾਂ ਇਹ ਹੈ ਹੀ ਨਹੀਂ ਹੈ ਨਾ, ਕਿਉਂਕਿ ਇੰਨਾ ਕੁ ਯੂਨੀਕ ਮੋਟਰਸਾਈਕਲ ਆ ਇਹ। ਸੋ ਬਾਕੀ ਤੁਸੀਂ ਦੇਖ ਸਕਦੇ ਹੋ ਹਰੇਕ ਚੀਜ਼ ਇਹਦੇ ਵਿੱਚ ਜਿਹੜੀ ਲੱਗੀ ਹੋਈ ਆ ਮਹਿੰਗੀ ਮਹਿੰਗੀ ਆ। ਇਹਦਾ ਐਕਸੈਸਰੀ ਘੱਟੋ ਘੱਟ 10 ਲੱਖ ਦੇ ਵਿੱਚ ਪੈ ਜਾਂਦੀ ਆ। ਸੋ ਕਮਾਲ ਆ, ਇੱਕ ਸ਼ੌਂਕ ਆ ਜਿਹੜਾ ਕਿ ਸ਼ੌਂਕ ਬੰਦੇ ਦਾ ਕਹਿ ਦਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਮੋਟਰਸਾਈਕਲ ਦਾ ਵੀ ਕੋਈ ਮੁੱਲ ਨਹੀਂ, ਨਾ ਸ਼ੌਂਕ ਦਾ ਕੋਈ ਮੁੱਲ ਆ। ਸੋ ਆਪਾਂ ਇਸ ਟਾਈਮ ਫਰੀਦਕੋਟ ਦੇ ਵਿੱਚ ਖੜੇ ਆ ਸਰਦਾਰ ਦਇਆ ਸਿੰਘ ਜੀ ਦੇ ਕੋਲੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, Thank you, ਧੰਨਵਾਦ।
ਜੀ ਆਇਆਂ ਨੂੰ ਜੀ।